ਧੂ ਧੂ ਕੇ ਸੜਦੀ ਬੱਸ ਦੀਆਂ ਇਹ ਤਸਵੀਰਾਂ Bathinda ਦੇ ਰਾਮਪੁਰਾ ਫੂਲ ਦੀਆਂ ਨੇ, ਜਿੱਥੇ ਬੀਤੀ ਕੱਲ੍ਹ ਸ਼ਾਮ ਆਰਟੀਸੀ ਕੰਪਨੀ ਦੀ ਏਸੀ ਬੱਸ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਦੇ ਕਾਰਨ ਬੱਸ ਵਿੱਚ ਸਵਾਰ ਤਿੰਨ ਲੋਕਾਂ ਦੀ ਝੁਲਸਣ ਦੇ ਕਾਰਨ ਮੌਤ ਹੋ ਗਈ, ਜਦਕਿ 20 ਲੋਕ ਜ਼ਖਮੀ ਹੋ ਗਏ। ਗੰਭੀਰ ਰੂਪ ਦੇ ਨਾਲ ਜ਼ਖਮੀ 8 ਮੁਸਾਫਰਾਂ ਨੂੰ Bathinda ਰੈਫਰ ਕੀਤਾ ਗਿਆ ਹੈ। ਹਾਦਸੇ ਦੇ ਵਿੱਚ ਮਾਰੇ ਗਏ ਲੋਕਾਂ ਦੀ ਪਹਿਚਾਣ ਨਹੀਂ ਹੋ ਸਕੀ ਹੈ। ਇਸ ਦੇ ਲਈ ਪੁਲਿਸ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਨੇ।
ਪਤਾ ਹੀ ਨਹੀਂ ਜੀ ਕਿਵੇਂ ਲੱਗੀ, ਸਾਨੂੰ ਤਾਂ ਪਤਾ ਹੀ ਨਹੀਂ। ਸਾਰੀ ਬੱਸ 'ਚ ਭਾਂਬੜ ਨਿਕਲ ਆਇਆ। ਬਸ ਉਦੋਂ ਹੀ ਪਤਾ ਲੱਗਾ ਜਦੋਂ ਸਵਾਰੀਆਂ ਬਾਹਰ ਨਿਕਲਣ ਲੱਗ ਗਈਆਂ।
ਇਹਨਾਂ ਨੇ ਆ ਕੇ ਬ੍ਰੇਕ ਲਾਏ ਹੈ ਆਪਣੇ ਫਾਟਕਾਂ ਦੇ ਉੱਤੇ। ਬ੍ਰੇਕ ਲਾਏ, ਇੱਕੋ ਲਖਤ 1 ਮਿੰਟ ਦੇ ਵਿੱਚ ਹੀ ਇੰਨਾ ਭਾਂਬੜ ਪੈ ਗਿਆ ਕਿ ਸਵਾਰੀਆਂ ਨੂੰ ਉਤਰਨ ਦਾ ਮੌਕਾ ਵੀ ਨਹੀਂ ਮਿਲਿਆ। ਕਾਫੀ ਸ਼ੀਸ਼ੇ ਸ਼ੂਸ਼ੇ ਭੰਨ ਕੇ ਸਵਾਰੀਆਂ ਕੱਢੀਆਂ ਗਈਆਂ ਤੇ ਉਸ ਤੋਂ ਬਾਅਦ ਮਤਲਬ ਕਿ ਕੁਝ ਕੰਡਕਟਰ ਕਹਿ ਰਿਹਾ ਸੀ ਵੀ ਕੁਝ ਰਹਿ ਗਏ ਵਿੱਚ, ਤੇ ਉਹ ਇੰਨਾ ਜ਼ਬਰਦਸਤ ਬਲਾਸਟ ਹੋਇਆ ਜੀ, ਮਤਲਬ ਕਿ ਭਾਂਬੜ ਪਿਆ, ਉਹਨੂੰ ਬੱਸ ਨੂੰ ਅੱਗ ਲੱਗੀ ਹੈ ਜੀ ਤੇ ਵਿੱਚੋਂ ਬੰਦੇ ਨਿਕਲ ਨਹੀਂ ਸਕੇ ਜੀ।
ਬੱਸ ਦੇ ਵਿੱਚ ਅੱਗ ਲੱਗਣ ਦੀ ਘਟਨਾ ਦੀਆਂ ਕੁਝ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਬੱਸ ਤੇਜ਼ ਰਫ਼ਤਾਰ ਨਾਲ ਚੱਲਦੀ ਹੋਈ ਫਾਟਕਾਂ ਦੇ ਕੋਲ ਪਹੁੰਚਦੀ ਹੈ ਤਾਂ ਅਚਾਨਕ ਕੁਝ ਸਵਾਰੀਆਂ ਬੱਸ ਤੋਂ ਥੱਲੇ ਛਾਲ ਮਾਰ ਦਿੰਦੀਆਂ ਨੇ ਤੇ ਫਿਰ ਹੌਲੀ-ਹੌਲੀ ਇੱਕ ਤੋਂ ਬਾਅਦ ਇੱਕ ਲੋਕ ਬੱਸ ਤੋਂ ਹਫੜਾ ਦਫੜੀ ਦੇ ਵਿੱਚ ਥੱਲੇ ਉਤਰਦੇ ਨੇ। ਇਸੇ ਦੌਰਾਨ ਬੱਸ ਦੇ ਵਿੱਚੋਂ ਪਹਿਲਾਂ ਤਾਂ ਧੂੰਆਂ ਨਿਕਲਦਾ ਹੋਇਆ ਵਿਖਾਈ ਦਿੰਦਾ ਏ ਤੇ ਬਾਅਦ ਵਿੱਚ ਇਹ ਧੂੰਆਂ ਅੱਗ ਦੀਆਂ ਲਪਟਾਂ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਲਾਪਰਵਾਹੀ ਵਰਤਣ ਦੇ ਲਈ ਟਰਾਂਸਪੋਰਟ ਕੰਪਨੀ ਦੇ ਮਾਲਕ ਅਤੇ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਲੱਗਦਾ ਹੈ ਬੱਸ ਦਾ ਸਪੀਡ ਕਾਫੀ ਸੀਗਾ ਔਰ ਜਿਹੜਾ ਹੈ ਜਦੋਂ ਤੱਕ ਉਹ ਬ੍ਰੇਕ ਅਪਲਾਈ ਕਰਦਾ ਤਾਂ ਤੱਕ ਜਿਹੜਾ ਹੈ ਲੋਕੀ ਜਿਹੜਾ ਬੱਸ ਤੋਂ ਕੂਦ ਕੂਦ ਕੇ ਜਿਹੜਾ ਹੈ ਥੱਲੇ ਆ ਰਹੇ ਹੈ। ਉਸ ਦਾ ਵੀਡੀਓ CCTV footage ਦੇ ਨਾਲ ਜਿਹੜਾ ਹੈ ਦੇਖੀ ਗਈ ਹੈ। ਮਾਮਲਾ ਜਿਹੜਾ ਹੈ ਟਰਾਂਸਪੋਰਟਰ ਤੇ ਡਰਾਈਵਰ ਦੇ ਖਿਲਾਫ ਦਰਜ ਹੋਈ ਹੈ।
ਬੱਸ ਦੇ ਵਿੱਚ ਅੱਗ ਲੱਗਣ ਦੀ ਇਹ ਘਟਨਾ ਕੱਲ੍ਹ ਦੇਰ ਸ਼ਾਮ 7 ਵਜੇ ਦੇ ਕਰੀਬ ਵਾਪਰੀ, ਜਦੋਂ ਰਈਆ ਟਰਾਂਸਪੋਰਟ ਕੰਪਨੀ ਦੀ ਬੱਸ, ਜੋ ਕਿ Bathinda ਤੋਂ ਲੁਧਿਆਣਾ ਜਾ ਰਹੀ ਸੀ, ਉਸ ਦੇ ਵਿੱਚ ਤਕਨੀਕੀ ਖਰਾਬੀ ਆਉਣ ਦੇ ਕਾਰਨ ਅਚਾਨਕ ਅੱਗ ਲੱਗ ਗਈ। ਇਸ ਤੋਂ ਪਹਿਲਾਂ ਕਿ ਬੱਸ ਦਾ ਡਰਾਈਵਰ ਅਤੇ ਸਵਾਰੀਆਂ ਕੁਝ ਸਮਝ ਪਾਉਂਦੀਆਂ, ਬੱਸ ਬੁਰੇ ਤਰੀਕੇ ਦੇ ਨਾਲ ਸੜਨ ਲੱਗੀ। ਜਲਦਬਾਜ਼ੀ ਦੇ ਵਿੱਚ ਲੋਕਾਂ ਨੇ ਬੱਸ ਤੋਂ ਉਤਰਨ ਦੀ ਕੋਸ਼ਿਸ਼ ਕੀਤੀ, ਪਰ ਬੱਸ ਦੇ ਦਰਵਾਜ਼ੇ ਨਹੀਂ ਖੁੱਲ ਰਹੇ ਸਨ ਤੇ ਇਸੇ ਕਾਰਨ ਤਿੰਨ ਲੋਕਾਂ ਦੀ ਸੜਨ ਦੇ ਕਾਰਨ ਮੌਤ ਹੋ ਗਈ, ਜਦਕਿ ਬਾਕੀ ਮੁਸਾਫਰਾਂ ਨੂੰ ਨਜ਼ਦੀਕ ਖੜੇ ਲੋਕਾਂ ਨੇ ਬੱਸ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ।
ਔਰ ਇੱਕ ਬੰਦਾ ਜਿਹੜਾ ਸੀਗਾ ਜੋ ਉਹਨਾਂ ਨੂੰ ਹੈਲਪ ਕੀਤਾ ਹੈ, ਕਾਫੀ ਸਾਹਸ ਨਾਲ ਉਹਨਾਂ ਨੇ ਹੈਲਪ ਕੀਤਾ ਹੁਆ ਹੈ, ਉਹ ਥੋੜਾ ਜ਼ਖਮੀ ਹੈਗਾ, 10% ਕਰੀਬ ਬਰਨ ਹੈ ਉਹਨਾਂ ਨੂੰ। ਬਾਕੀ 8 ਜਿਹੜਾ ਹੈ ਉਹ ਸਿਵਲ ਹਸਪਤਾਲ ਰੈਫਰ ਹੋਏ ਸੀ। ਉਹਨਾਂ ਤੋਂ ਜਿਹੜਾ 3 ਫਰੀਦਕੋਟ ਰੈਫਰ ਹੋ ਗਏ ਹੈ। ਉਹਨਾਂ ਤੋਂ ਜਿਹੜਾ ਹੈ ਦੋ ਪੇਸ਼ੈਂਟ ਦਾ ਹਾਲਤ ਜਿਹੜਾ ਹੈ ਥੋੜਾ ਕ੍ਰਿਟੀਕਲ ਹੈ।